ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ ਬਾਈ। ਤੇ ਅੱਜ ਗੱਲ ਕਰਦੇ ਹਾਂ ਆਪਾਂ ਗੰਨੇ ਤੇ ਬਣ ਰਹੇ ਗੁੜ ਦੀ। ਭਰਾ ਨੇ ਬਿਲਕੁਲ ਔਰਗੈਨਿਕ ਗੰਨਾ ਬੀਜਿਆ ਹੋਇਆ, ਜਮਾਂ ਔਰਗੈਨਿਕ, ਤੇ ਹੱਥੋਂ ਹੱਥੀਂ ਵਿਕ ਜਾਂਦਾ ਹੈ, ਜਮਾਂ ਐਨ ਹੱਥੋਂ ਹੱਥੀਂ। ਤੇ ਆਹ ਦੇਖ ਸਕਦੇ ਹੋ ਤੁਸੀਂ, ਬਿਨਾਂ ਰੇਹ ਸਪਰੇਅ ਤੋਂ ਜਮਾਂ ਐਨ ਪਿਓਰ ਗੁੜ, ਫੁੱਲ ਔਰਗੈਨਿਕ। ਤੇ ਵੈਸੇ ਵੀ ਤੁਸੀਂ ਆ ਸਕਦੇ ਹੋ ਇੱਥੇ ਗੰਨਾ ਲੈ ਕੇ ਗੁੜ ਕਢਵਾਉਣ ਲਈ। ਉਹ ਬਾਈਆਂ ਦਾ ਘਲਾੜਾ ਹੈ, ਘਲਾੜਾ ਵੀ ਤੁਹਾਨੂੰ ਦਿਖਾਵਾਂਗੇ, ਆ ਜਾਓ। ਤੇ ਬਾਈਆਂ ਜਿਸ ਭਰਾ ਨੇ ਗੁੜ ਲੈਣਾ ਹੋਵੇ, ਉਹ ਵੀ ਬਾਈ ਕੰਟੈਕਟ ਕਰ ਸਕਦਾ ਹੈ, ਕਿਉਂਕਿ ਇਹਨਾਂ ਦਾ ਆਪਦਾ ਗੰਨਾ ਹੈ ਬਾਈ ਤੇ ਬਿਲਕੁਲ 100% ਔਰਗੈਨਿਕ ਹੈ। ਤੇ ਤੁਸੀਂ ਦੇਖ ਸਕਦੇ ਹੋ ਗੰਨਾ, ਆਹ ਦੇਖੋ, ਜਿਹੜਾ ਪਿਓਰ ਜ਼ਿਆਦਾ ਔਰਗੈਨਿਕ ਹੁੰਦਾ ਬਾਈ, ਕੈਮੀਕਲ ਜਾਂ ਰੇਹ ਸਪਰੇਆਂ ਨਹੀਂ ਪਈਆਂ ਹੁੰਦੀਆਂ, ਉਹ ਗੰਨਾ ਆਹ ਦੇਖੋ ਆਹ ਹਾਲਤ 'ਚ ਹੁੰਦਾ ਹੈ। ਨਹੀਂ ਜ਼ਿਆਦਾਤਰ ਗੰਨਾ ਤੁਸੀਂ ਦੇਖ ਸਕਦੇ ਹੋ ਬਾਈ, ਬਹੁਤ ਵੱਡਾ ਵੱਡਾ ਗੰਨਾ ਹੋ ਜਾਂਦਾ ਹੈ, ਕਿਉਂਕਿ ਉਹ 'ਚ ਸਮਾਨ ਹੀ ਬਹੁਤ ਜ਼ਿਆਦਾ ਪਾਇਆ ਜਾਂਦਾ ਹੈ। ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਛੋਟਾ ਛੋਟਾ ਗੰਨਾ ਹੈ, ਕਿਉਂਕਿ ਇਹ 100% ਔਰਗੈਨਿਕ ਹੈ। ਪਿੰਡ ਚੱਕ ਅਲੀ ਸ਼ੇਰ, ਸਰਦਾਰ ਅਮਰੀਕ ਸਿੰਘ, ਬਾਦਲਗੜ੍ਹ ਵਾਲੀ ਸੜਕ ਦੇ ਸੂਏ ਦੇ ਉੱਤੇ ਘਰ ਹੈ ਬਾਈ ਦਾ। ਤੇ ਆਪਾਂ ਮੋਬਾਈਲ ਨੰਬਰ ਵੀ ਮੈਂਸ਼ਨ ਕਰਾਂਗੇ। ਤੇ ਪਹਿਲਾਂ ਤੁਹਾਨੂੰ ਦਿਖਾਈਏ ਘਲਾੜਾ। ਅੱਜ ਬਾਈ ਨੇ ਗੰਨਾ ਲੱਗ ਰਹੇ ਨੇ ਟਰਾਲੀਆਂ 'ਚ ਭਰਨ, ਗੁੜ ਬਣਾਉਣਾ ਸਟਾਰਟ ਕਰਨਗੇ ਹੁਣ ਇਹ। ਤੇ ਅੱਜ ਆਪਾਂ ਇਹਨਾਂ ਕੋਲੇ ਜੂਸ ਵੀ ਪੀ ਕੇ ਜਾਵਾਂਗੇ, ਗੰਨੇ ਦਾ ਜੂਸ ਪੀ ਕੇ ਜਾਵਾਂਗੇ। ਆਹ ਦੇਖੋ, ਆਹ ਹੈ ਬਾਈਆਂ ਦਾ ਘਲਾੜਾ ਬਾਈ। ਤੁਸੀਂ ਆਪਣਾ ਗੰਨਾ ਲੈ ਕੇ ਵੀ ਆ ਸਕਦੇ ਹੋ ਗੁੜ ਬਣਵਾਉਣ ਲਈ, ਤੇ ਆਪਣਾ ਗੰਨਾ ਲੈ ਕੇ ਤੁਸੀਂ ਆ ਸਕਦੇ ਹੋ ਗੁੜ ਬਣਵਾਉਣ ਲਈ। ਤੇ ਬਿਲਕੁਲ ਤਿਆਰ ਹੈ ਇਹ, ਹੁਣ ਸਟਾਰਟ ਕਰਤਾ ਬਾਈਆਂ ਨੇ। ਤੇ ਅੱਜ ਮੈਨੂੰ ਲੱਗਦਾ ਪਹਿਲੀ ਵਾਰ ਗੁੜ ਬਣਾਉਣਗੇ ਇਹ ਆਪਣਾ। ਆਹ ਦੇਖ ਸਕਦੇ ਹੋ ਤੁਸੀਂ, ਜਮਾਂ ਤਿਆਰ ਹੈ ਬਾਈ। ਆਹ ਗੰਨੇ ਪੀੜਨ ਵਾਲੀ ਮਸ਼ੀਨ ਲਾਤਾ ਬਾਈਆਂ ਨੇ, ਟਰੈਕਟਰ ਸਾਰਾ ਕੁਝ ਤਿਆਰ ਕਰਤਾ। ਪਿੰਡ ਚੱਕ ਅਲੀ ਸ਼ੇਰ, ਡਿਸਟ੍ਰਿਕਟ ਮਾਨਸਾ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ। ਤੇ ਬਾਈ ਦਾ ਮੋਬਾਈਲ ਨੰਬਰ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਇੱਕ ਵਾਰ। ਬਾਈ ਦਾ ਮੋਬਾਈਲ ਨੰਬਰ ਹੈ ਜੀ 7889998778, 7889998778 ਬਾਈ ਦਾ ਮੋਬਾਈਲ ਨੰਬਰ ਹੈ ਜੀ। ਇਹ ਆ ਗਈ ਸੜਕ ਜਿਹੜੀ ਇੱਧਰ ਬਾਦਲਗੜ੍ਹ ਨੂੰ ਜਾ ਰਹੀ ਹੈ ਤੇ ਇੱਧਰ ਜਾ ਰਹੀ ਹੈ ਜੀ ਪਿੰਡ ਚੱਕ ਅਲੀ ਸ਼ੇਰ ਨੂੰ। ਤੇ ਸੜਕ ਦੇ ਉੱਤੇ, ਬਿਲਕੁਲ ਐਨ ਸੜਕ ਦੇ ਉੱਤੇ ਬਣਿਆ ਹੋਇਆ ਹੈ, ਲਾਇਆ ਹੋਇਆ ਬਾਈਆਂ ਨੇ ਘਲਾੜਾ। ਤੇ ਤੁਸੀਂ ਆਪਣਾ ਗੁੜ ਲਿਆ ਕੇ, ਆਪਣਾ ਗੰਨਾ ਲਿਆ ਕੇ, ਸੌਰੀ, ਗੁੜ ਬਣਵਾ ਸਕਦੇ ਹੋ ਤੇ ਇਹਨਾਂ ਤੋਂ ਵੀ ਲੈ ਕੇ ਜਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਟਰਾਲੀਆਂ ਭਰਨ ਲੱਗ ਰਹੇ ਨੇ, ਤੁਸੀਂ ਇਹਨਾਂ ਤੋਂ ਵੀ ਲੈ ਕੇ ਜਾ ਸਕਦੇ ਹੋ ਗੁੜ। 100% ਔਰਗੈਨਿਕ ਗੁੜ ਹੁੰਦਾ ਬਈ ਇਹਨਾਂ ਕੋਲੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ, ਤਾਂ ਕਿ ਬਾਈ ਜਿਹੜੀ ਆਪਣੇ ਏਰੀਏ ਦੇ ਵਿੱਚ ਕਿਤੇ ਕਿਤੇ ਰਹਿ ਗਏ ਘਲਾੜੇ ਹੁਣ ਤਾਂ, ਤੇ ਕਿਸੇ ਭਰਾ ਨੂੰ ਕੰਮ ਆ ਸਕੇ ਵੀਡੀਓ। ਤੇ ਕਿਸੇ ਭਰਾ ਨੇ ਗੁੜ ਲੈਣਾ ਹੋਵੇ ਤਾਂ ਵੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਮੋਬਾਈਲ ਨੰਬਰ ਵੀ ਆਪਾਂ ਵੀਡੀਓ ਦੇ ਉੱਤੇ ਮੈਂਸ਼ਨ ਕਰ ਦਾਂਗੇ। ਤੇ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।